ਸਕੂਲ ਆਫ ਐਮੀਨੈਂਸ ਦੋਰਾਹਾ ਦੇ ਪੀਟੀਆਈ ਜਸਵੀਰ ਕੌਰ ਨੂੰ ਸਟੇਟ ਅਵਾਰਡ ਮਿਲਣ ਤੇ ਸਮੂਹ ਸਕੂਲ ਸਟਾਫ ਅਤੇ ਵਿਦਿਆਰਥੀਆਂ 'ਚ ਖੁਸ਼ੀ ਦੀ ਲਹਿਰ। ਸਕੂਲ ਪ੍ਰਿੰਸੀਪਲ ਹਰਵਿੰਦਰ ਰੂਪਰਾਏ ਦੀ ਅਗਵਾਈ 'ਚ ਸਮੂਹ ਸਟਾਫ ਵੱਲੋਂ ਉਹਨਾਂ ਦਾ ਸਕੂਲ ਪਹੁੰਚਣ ਤੇ ਫੁੱਲ ਬਰਸਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪੀਟੀਆਈ ਜਸਵੀਰ ਕੌਰ ਨੇ ਕਿਹਾ ਕਿ ਹਮੇਸ਼ਾ ਮਿਹਨਤ ਕਰਦੇ ਰਹੋ, ਮੰਜ਼ਿਲ ਜ਼ਰੂਰ ਮਿਲਦੀ ਹੈ। ਉੱਥੇ ਸਕੂਲ ਪ੍ਰਿੰਸੀਪਲ ਰੂਪਰਾਏ ਨੇ ਕਿਹਾ ਕਿ ਪੀਟੀਆਈ ਜਸਵੀਰ ਕੌਰ ਦੀ ਮਿਹਨਤ ਦਾ ਫਲ ਮਿਲਿਆ ਹੈ ਅਤੇ ਸਾਰੇ ਸਟਾਫ ਨੂੰ ਇਹਨਾਂ ਤੇ ਮਾਣ ਹੈ।
ਬਹੁਤ ਵੱਡਾ ਮਾਣ ਮਹਿਸੂਸ ਹੋਇਆ ਤੁਹਾਨੂੰ ਕਿ ਜੋ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਇੱਕ ਸਨਮਾਨ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਜੀ ਆਪਣੇ ਡਿਪਾਰਟਮੈਂਟ ਨੂੰ, ਐਜੂਕੇਸ਼ਨ ਡਿਪਾਰਟਮੈਂਟ ਨੂੰ, ਸਾਡੇ ਜ਼ਿਲ੍ਹੇ ਦੇ DO madam ਤੇ ਸਾਡੇ ਡੀਐਸਸੀ ਸਰਦਾਰ ਕੁਲਵੀਰ ਸਿੰਘ ਜੀ ਨੂੰ ਆਪਣੇ ਵੱਲੋਂ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰੂੰਗੀ। ਉਸ ਤੋਂ ਬਾਅਦ ਮੇਰੀ ਦੋਰਾਹੇ ਦੀ ਫੈਮਿਲੀ, ਪ੍ਰਿੰਸੀਪਲ ਮੈਡਮ, ਸਮੂਹ ਸਟਾਫ ਮੈਂਬਰਸ, ਸਾਰਿਆਂ ਤੋਂ ਪਹਿਲਾਂ ਇਹਨਾਂ ਸਾਰਿਆਂ ਦਾ ਧੰਨਵਾਦ, ਕਿਉਂਕਿ ਇਹਨਾਂ ਦੀ ਸਪੋਰਟ ਨਾਲ ਮੈਂ ਇੱਥੋਂ ਤੱਕ ਪਹੁੰਚੀ ਹਾਂ, ਇਹਨਾਂ ਦੇ ਹੌਸਲੇ ਨਾਲ ਮੈਂ ਇੱਥੋਂ ਪਹੁੰਚੀ ਹਾਂ। ਇੱਕ ਮਤਲਬ ਦਿਲ ਦੇ ਵਿੱਚ ਇਹ ਸੀਗਾ ਵੀ ਜਿੱਥੇ ਤੱਕ ਮੈਂ ਨਹੀਂ ਪਹੁੰਚ ਸਕੀ, ਮੇਰੇ ਸਟੂਡੈਂਟ ਉੱਥੇ ਤੱਕ ਜਾਣ। ਇਹ ਜਜ਼ਬਾ ਲੈ ਕੇ ਮੈਂ ਤੁਰੀ ਸੀ। ਉਹ ਪਲੇਟਫਾਰਮ ਇੱਥੋਂ ਮਿਲਿਆ ਤੇ ਇੱਥੋਂ ਮੈਂ ਸ਼ੁਰੂਆਤ ਕੀਤੀ ਆ ਆਪਣੇ ਸਫ਼ਰ ਦੀ।
ਮੈਮ, ਗੱਲ ਕਰਦੇ ਹਾਂ, ਬਹੁਤ ਵੱਡਾ ਸਨਮਾਨ ਮਿਲਿਆ ਪੰਜਾਬ ਪੱਧਰ ਦਾ, ਤੇ ਹੋਰ ਜਿਹੜੇ ਤੁਹਾਡੇ ਨਾਲ ਟੀਚਰ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਮੈਂ ਆਪਣੇ ਨਾਲ ਦੇ ਟੀਚਰਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਮਿਹਨਤ ਕਰੋ, ਪਰਮਾਤਮਾ ਇੱਕ ਦਿਨ ਉਸ ਮਿਹਨਤ ਦਾ ਫਲ ਆਪਾਂ ਨੂੰ ਜ਼ਰੂਰ ਦਿੰਦਾ। ਡਟ ਕੇ ਮਿਹਨਤ ਕਰੋ। ਆਪਾਂ ਕਦੇ ਵੀ ਇੱਥੇ ਤੱਕ ਸੀਮਤ ਨਾ ਰਹੀਏ ਕਿ ਸਾਨੂੰ ਸਰਕਾਰ ਨੇ ਨੌਕਰੀ ਦੇਤੀ ਆ, ਬਸ ਇੱਥੇ ਆ ਕੇ ਸਾਡਾ ਜਿਹੜਾ ਮਕਸਦ ਆ ਉਹ ਖਤਮ ਹੋ ਜਾਂਦਾ। ਇੱਥੋਂ ਸਾਡਾ, ਮੈਨੂੰ ਇਹ ਲੱਗਦਾ ਵੀ ਸਾਡਾ ਸਫ਼ਰ, ਸਾਡਾ ਮਕਸਦ ਇੱਥੋਂ ਸ਼ੁਰੂ ਹੁੰਦਾ। ਜੋ ਅਸੀਂ ਸਿੱਖਿਆ, ਅੱਗੇ ਬੱਚਿਆਂ ਨੂੰ ਉਹਦੇ ਬਾਰੇ ਹੋਰ ਵਧੀਆ ਤਰੀਕੇ ਨਾਲ ਜਾਣਕਾਰੀ ਦੇ ਕੇ ਅਸੀਂ ਆਪਣਾ ਮਤਲਬ ਲੈਵਲ ਵੀ ਵਧਾਈਏ ਤੇ ਆਪਣੀ ਜਿਹੜੀ ਪਰਸਨੈਲਿਟੀ ਆ ਉਹਨੂੰ ਵੀ ਗਰੋ ਕਰੀਏ।
ਸਕੂਲ ਦੇ ਇੱਕ ਟੀਚਰ ਨੂੰ ਸਟੇਟ ਅਵਾਰਡ ਮਿਲਿਆ, ਕੀ ਕਹਿਣਾ ਚਾਹੋਗੇ?
Sir, we are flying high in the sky because ਜੋ ਸਾਡੇ ਸ਼੍ਰੀਮਤੀ ਜਸਵੀਰ ਕੌਰ ਪੀਟੀਆਈ ਨੇ, ਜਿਨ੍ਹਾਂ ਨੇ ਇੱਕ ਸਟੇਟ ਲੈਵਲ ਦਾ ਅਵਾਰਡ ਹਾਸਿਲ ਕੀਤਾ ਹੈ, ਡਿਜ਼ਰਵ ਕਰਦੇ ਸੀ। 24 ਚੋਂ 20 ਘੰਟੇ ਸਮਰਪਿਤ ਸੀ ਇਸ ਕੰਮ ਲਈ ਔਰ ਇਹਨਾਂ ਦੀ ਬਦੌਲਤ ਹੀ ਸਾਡੇ ਸਕੂਲ ਦਾ, ਦੋਰਾਹਾ ਸ਼ਹਿਰ ਦਾ, ਸਾਡੇ ਦੋਰਾਹਾ ਬਲਾਕ ਦਾ, ਜੋ ਐਜੂਕੇਸ਼ਨ ਬਲਾਕ ਹੈ, ਲੁਧਿਆਣੇ ਜ਼ਿਲ੍ਹੇ ਦਾ ਨਾਮ ਰੌਸ਼ਨ ਹੋਇਆ ਹੈ। ਇਸ ਦੇ ਵਿੱਚ ਸਾਨੂੰ ਫੁੱਲ ਸਪੋਰਟ ਮਿਲਿਆ ਹੈ ਮੇਰੀ ਆਪਣੀ ਦੋਰਾਹਾ ਫੈਮਿਲੀ ਦਾ, ਸਪੈਸ਼ਲ ਜਿਹੜਾ ਥੈਂਕਫੁਲ ਹਾਂ ਅਸੀਂ ਇਸ ਦੇ ਲਈ ਡੀਐਸ ਸਰਦਾਰ ਕੁਲਵੀਰ ਸਿੰਘ ਜੀ ਦਾ, DO madam Dimple madam ਦਾ ਤੇ ਐਜੂਕੇਸ਼ਨ ਡਿਪਾਰਟਮੈਂਟ ਦਾ, ਜਿਨ੍ਹਾਂ ਨੇ ਕਿ ਜੇ ਅਸੀਂ ਸ਼ੁਰੂਆਤ ਕੀਤੀ ਤਾਂ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਇਸ ਪੂਰੇ ਸਹਿਯੋਗ ਨਾਲ ਹੀ ਅਸੀਂ ਮੈਡਮ ਜਿਹੜੇ ਨੇ ਮੁਕਾਮ ਹਾਸਲ ਕਰ ਸਕੇ ਨੇ। ਅਵਾਰਡ ਜਿਹੜਾ ਹੈ ਉਹਨਾਂ ਨੂੰ ਮਿਲਿਆ। ਥੋੜਾ ਹੜ੍ਹਾਂ ਕਰਕੇ ਲੇਟ ਜ਼ਰੂਰ ਹੋ ਗਿਆ ਸੀ, ਪਰ ਨੈਸ਼ਨਲ ਟੀਚਰਸ ਡੇ ਦੀ ਬਜਾਏ ਇੰਟਰਨੈਸ਼ਨਲ ਟੀਚਰਸ ਡੇ ਤੇ ਮੈਡਮ ਨੂੰ ਇਹ ਅਵਾਰਡ ਜਿਹੜਾ ਹੈ ਬਾਕੀ ਸਾਰਿਆਂ ਨਾਲ ਪ੍ਰਾਪਤ ਹੋਇਆ।
ਮੈਡਮ, ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਜਿਹੜੀ ਸਰਕਾਰੀ ਸਿੱਖਿਆ ਦਾ ਮਿਆਰ ਉੱਚਾ ਚੱਕਣ ਲਈ ਬੜੇ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਉੱਥੇ ਹੀ ਇੱਕ ਸਰਕਾਰੀ ਸਕੂਲ ਦੇ ਟੀਚਰ ਨੂੰ ਇੱਕ ਬਹੁਤ ਵੱਡਾ ਮਾਣ ਮੱਤਾ ਮਿਲਿਆ। ਕੀ ਕਹਿਣਾ ਚਾਹੋਗੇ ਕਿ ਸਿੱਖਿਆ ਦਾ ਮਿਆਰ ਜੋ ਲਗਾਤਾਰ ਵਧਦਾ ਜਾ ਰਿਹਾ ਸਰਕਾਰੀ ਸਕੂਲਾਂ 'ਚ ਪ੍ਰਾਈਵੇਟ ਦੇ ਮੁਕਾਬਲੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਮਿਆਰ ਤਾਂ ਪਹਿਲਾਂ ਹੀ ਬਹੁਤ ਉੱਚਾ ਸੀ, ਸਿਰਫ ਉਸ ਦੀ ਲੋਕਾਂ ਦੇ ਵਿੱਚ ਉਸ ਦੇ ਬਾਰੇ ਦੱਸਿਆ ਨਹੀਂ ਸੀ ਜਾਂਦਾ। ਜੋ ਸਾਡੇ ਟੀਚਰਸ ਨੇ ਉਹ ਹਾਈਲੀ ਕੁਆਲੀਫਾਈਡ ਨੇ, ਬਹੁਤ ਮਿਹਨਤੀ ਨੇ, ਬੱਚਿਆਂ ਨੂੰ ਆਪਣਾ ਸਰਵਸਵ ਦੇਣ ਲਈ ਤਿਆਰ ਨੇ। ਸਿਰਫ ਸਮਾਜ ਦਾ ਇੱਕ ਸਹਿਯੋਗ ਚਾਹੀਦਾ ਹੈ ਕਿ ਉਸ ਜੋ ਟੀਚਰਸ ਕਰ ਰਹੇ ਨੇ ਉਹਨਾਂ ਨੂੰ ਸਮਾਜ ਦੇ ਵਿੱਚ ਉਹ ਜਿਹੜੇ ਪੱਤਰਕਾਰ ਸਾਹਿਬਾਨ ਨੇ ਜਾਂ ਬਾਕੀ ਸੁਸਾਇਟੀ ਹੈ ਉਸ ਨੂੰ ਰੈਕੋਗਨਾਈਜ਼ ਕਰੇ ਤੇ ਉਸ ਨੂੰ ਉਸ ਦੇ ਜਿਹੜੇ ਫਲ ਨੇ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਉਣ। ਹਰ ਤਰ੍ਹਾਂ ਦੀ ਫੈਸਿਲਿਟੀ ਸਰਕਾਰੀ ਸਕੂਲਾਂ ਦੇ ਵਿੱਚ ਹੈ, ਚਾਹੇ ਉਹ ਖੇਡਾਂ ਹੋਣ, ਚਾਹੇ ਪੜ੍ਹਾਈ ਹੋਵੇ। ਟੀਚਰ ਮਿਹਨਤੀ ਨੇ, ਪਰ ਕੁਝ ਗਲਤ ਅਨਸਰ ਜਿਹੜੇ ਨੇ ਇਹਨਾਂ ਨੂੰ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਇਹੀ ਹੈ ਕਿ ਆ ਕੇ ਸੱਚਾਈ ਜਾਣਿਆ ਜਾਵੇ ਸਰਕਾਰੀ ਸਕੂਲਾਂ ਦੀ, ਇੱਥੇ ਦੇ ਅਧਿਆਪਕਾਂ ਦੀ ਜਾਣਕਾਰੀ ਦਿੱਤੀ ਜਾਵੇ ਕਿ ਉਹ ਕਿਸ ਹੱਦ ਤੱਕ ਬੱਚਿਆਂ ਨੂੰ ਆਪਣਾ ਸਭ ਕੁਝ ਦੇਣ ਨੂੰ ਤਿਆਰ।